ਦੋਸਤੋ, ਸਵਾਗਤ ਹੈ ਸਭ ਦਾ। ਮੈਂ doctor Harjinder Singh, retired civil surgeon, ਅੱਜ ਆਪ ਜੀ ਨੂੰ ਵਿਟਾਮਿਨ ਡੀ ਬਾਰੇ ਕੁਝ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਜਿਹੜੀ ਮੇਰੀ ਜਾਣਕਾਰੀ ਹੋਏਗੀ, ਉਹ ਅਹਿਮ ਪਹਿਲੂਆਂ ਨੂੰ ਸਾਰਿਆਂ ਨੂੰ ਛੂੰਹਦੀ ਹੋਈ ਮੈਡੀਕਲ ਪ੍ਰੈਕਟੀਸ਼ਨਰਾਂ ਲਈ ਤੇ ਆਮ ਲੋਕਾਂ ਲਈ ਇਹ ਬੜੀ ਲਾਭਕਾਰੀ ਹੋਵੇਗੀ। ਸਾਰੀ ਸੰਖੇਪ ਦੇ ਵਿੱਚ ਰੱਖਾਂਗਾ ਮੈਂ। ਸਭ ਤੋਂ ਪਹਿਲੇ ਤਾਂ ਅਸੀਂ ਗੱਲ ਕਰਦੇ ਹਾਂ ਇਹਦੇ ਸੋਮੇ ਕੀ ਆ। ਸੋਮੇ ਹਨ ਸੂਰਜ ਦੀ ਰੋਸ਼ਨੀ। ਅੱਸੀ ਪਰਸੈਂਟ ਵਿਟਾਮਿਨ ਜੇਕਰ ਅਸੀਂ ਆਪਣੀ ਕੁਦਰਤੀ ਜੀਵਨ ਜੀਵੀਏ ਤਾਂ ਸਾਨੂੰ ਸੂਰਜ ਦੀ ਰੋਸ਼ਨੀ ਤੋਂ ਪ੍ਰਾਪਤ ਹੋ ਜਾਂਦਾ, ਵੀਹ ਪਰਸੈਂਟ ਸਾਨੂੰ ਖੁਰਾਕ ਤੋਂ ਲੈਣ ਦੀ ਲੋੜ ਪੈਂਦੀ ਹੈ। ਲੇਕਿਨ ਅਸੀਂ ਅਮ, ਜਿਹੜੀ ਹੈਗੀ ਆ ਕੁਦਰਤੀ ਜ਼ਿੰਦਗੀ ਨਹੀਂ ਜਿਉਂਦੇ, ਸਾਡਾ ਸਰੀਰ ਤਾਂ ਸਾਰਾ ਕੱਪੜਿਆਂ ਦੇ ਨਾਲ ਢਕਿਆ ਹੁੰਦਾ, ਠੀਕ ਹੈ। ਦੂਸਰਾ ਹੈ ਵੈਜੀਟੇਰੀਅਨ ਸੋਰਸ ਦੇ ਵਿੱਚ ਤਾਂ ਜਿਹੜਾ ਹੈ ਜਾਂ ਤਾਂ ਮਸ਼ਰੂਮਸ ਹਨ, ਜਿਹਨਾਂ ਨੂੰ ਖੁੰਬਾਂ ਕਹਿੰਦੇ ਆ, ਜਾਂ ਫੋਰਟੀਫਾਈਡ ਜੂਸਸ ਹਨ, ਜਿਨ੍ਹਾਂ ਦੇ ਵਿੱਚ ਇਹ ਵਿਟਾਮਿਨ ਡੀ ਐਡ ਕੀਤਾ ਹੁੰਦਾ ਹੈ, ਠੀਕ ਹੈ। ਤੇ ਕਈ ਕੰਪਨੀਆਂ ਨੇ ਜਿਹੜੀਆਂ ਉਹ ਅਹ, ਦੁੱਧ ਵਗੈਰਾ ਜਾਂ ਹੋਰ ਉਹਨਾਂ 'ਚ ਵੀ ਵਿਟਾਮਿਨ ਡੀ ਮੈਂ ਦੇਖਿਆ ਡੀ ਟੂ ਹੁੰਦਾ ਖਾਸ ਕਰਕੇ ਐਡ ਕੀਤਾ ਹੋਇਆ ਹੈ ਨਾ। ਇਸ ਤੋਂ ਬਿਨਾਂ ਜਿਹੜੇ ਰਿਚ ਸੋਰਸ ਨੇ, ਰਿਚ ਸੋਰਸ ਹਨ cod liver oil, fish liver oil, ਠੀਕ ਹੈ, ਟਿਊਨਾ ਫਿਸ਼ ਹੋ ਗਈ, ਸੈਲਮਨ ਹੋ ਗਈ, ਹੈ ਮੈਕਰਲ ਹੋ ਗਈ, ਸਾਰਡੀਨ ਹੋ ਗਈ। ਇਹ ਫਿਸ਼ ਜਿਹੜੀ ਹੈਗੀਆਂ ਸਪੈਸ਼ਲ ਇਹਨਾਂ 'ਚ ਜ਼ਿਆਦਾ ਹੁੰਦਾ ਹੈ ਤੇ ਐਗ ਹੋ ਗਏ ਹੈਂ। ਇੱਕ ਹੋਰ ਗੱਲ, ਸਰਦੀਆਂ ਦੇ ਵਿੱਚ ਵਿਟਾਮਿਨ ਡੀ ਜ਼ਿਆਦਾ ਘਟਦਾ, ਕਿਉਂਕਿ ਸਰਦੀਆਂ 'ਚ ਜਿਹੜਾ ਹੈਗਾ ਅਹ, ਧੁੱਪ ਦਾ ਸਮਾਂ ਵੈਸੇ ਦਿਨ ਵੇਲੇ ਬਹੁਤ ਘੱਟ ਹੁੰਦਾ ਤੇ ਜਿਹੜੀਆਂ ਅਲਟਰਾ ਵਾਇਲਟ ਬੀ ਰੇਡੀਏਸ਼ਨ ਨੇ, ਜਿਨ੍ਹਾਂ ਦੇ ਨਾਲ ਵਿਟਾਮਿਨ ਡੀ ਬਣਨਾ ਹੁੰਦਾ, ਉਹ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਬਾਅਦ ਦੁਪਹਿਰ ਤਿੰਨ ਵਜੇ ਤੱਕ ਉਹਨਾਂ ਦੀ ਕੰਸੰਟ੍ਰੇਸ਼ਨ ਸੂਰਜ ਦੀ ਰੋਸ਼ਨੀ ਜ਼ਿਆਦਾ ਹੁੰਦੀ ਹੈ। ਇਸ ਸਮੇਂ 'ਚ ਸੂਰਜ ਦੀ ਰੋਸ਼ਨੀ 'ਚ ਬੈਠਣਾ ਜ਼ਿਆਦਾ ਲਾਭਕਾਰੀ ਹੈ। ਤੁਸੀਂ ਜਦੋਂ ਦਾ ਕਰੋਨਾ ਆਇਆ, ਕੋਵਿਡ ਆਇਆ, ਤੁਸੀਂ ਸੁਣਿਆ ਹੋਣਾ ਇਮਿਊਨਿਟੀ, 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 ਚਾਰੇ ਪਾਸੇ ਇਮਿਊਨਿਟੀ ਦਾ ਰੌਲਾ ਪੈ ਗਿਆ। ਇਮਿਊਨਿਟੀ ਕੀ ਹੁੰਦੇ ਆ? ਰੋਗਾਂ ਦੇ ਨਾਲ ਲੜਨ ਦੀ ਸ਼ਕਤੀ, ਠੀਕ ਹੈ। ਵਿਟਾਮਿਨ ਡੀ ਬਾਰੇ ਤਕਰੀਬਨ ਅਸੀਂ ਉੱਨੀ ਸੌ ਤੀਹ ਤੋਂ ਜਾਣਦੇ ਹਾਂ, ਲੇਕਿਨ ਇਹਦੇ ਬਹੁਤ ਸਾਰੇ ਪਹਿਲੂ ਹੈ ਜਿਹੜੇ ਹੁਣ ਜਾ ਕੇ ਉਜਾਗਰ ਹੋਏ ਆ, ਜਿਸ ਕਰਕੇ ਮੈਂ ਇਹ ਵੀਡੀਓ ਬਣਾ ਰਿਹਾ ਹਾਂ, ਠੀਕ ਹੈ। ਕਿਸੇ ਵੀ ਵਿਅਕਤੀ ਦੀ ਇਮਿਊਨਿਟੀ ਵਧਾਉਣ ਲਈ ਜਿਸ ਤਰ੍ਹਾਂ ਉਹਦਾ ਖੂਨ ਪੂਰਾ ਹੋਣਾ ਚਾਹੀਦਾ, ਅਸੀਂ ਕਹਿੰਦੇ ਹਾਂ ਸਭ ਤੋਂ ਪਹਿਲਾਂ ਤਾਂ, ਠੀਕ ਹੈ, ਕਿਸੇ ਵੀ ਵਿਅਕਤੀ ਦੀ ਇਮਿਊਨਿਟੀ ਵਧਾਉਣ ਦੇ ਲਈ ਉਹਦਾ ਵਿਟਾਮਿਨ ਡੀ ਲੈਵਲ ਪੂਰਾ ਹੋਣਾ ਬੇਹੱਦ ਜ਼ਰੂਰੀ ਹੈ। ਤੇ ਜਿਹੜਾ ਵਿਟਾਮਿਨ ਡੀ ਹੈ, ਇਹ ਬੜਾ ਅੱਜਕੱਲ੍ਹ ਸਸਤਾ, ਸੇਫ ਇਫੈਕਟਿਵ ਤੇ ਆਸਾਨੀ ਦੇ ਨਾਲ ਮਿਲਣ ਵਾਲਾ ਮਾਰਕੀਟ ਦੇ ਵਿੱਚ ਇੱਕ ਪ੍ਰੋਡਕਟ ਹੈ, ਤੁਸੀਂ ਕਹਿ ਲਓ, ਠੀਕ ਹੈ। ਕਈ ਲੋਕ ਬੜੇ ਨੱਕ ਬੁੱਲ ਮਾਰਨ ਵਾਲੇ ਹੁੰਦੇ ਆ, ਨਹੀਂ ਜੀ ਅਸੀਂ ਕੈਪਸੂਲ ਨਹੀਂ ਖਾਣਾ ਜੀ, ਗੋਲੀ ਨਹੀਂ ਖਾਣੀ, ਅਸੀਂ ਕੁਦਰਤੀ ਤੌਰ ਤੇ ਇਸ ਦਾ ਪੂਰਾ ਕਰਨਾ ਚਾਹੁੰਦੇ ਹਾਂ। ਜਿਹੜੇ ਇਹੋ ਜਿਹੇ ਵਿਅਕਤੀ ਹੁੰਦੇ ਆ, ਉਹਨਾਂ ਨੂੰ ਮੈਂ ਇਹ ਕਹਿੰਦਾ ਕਿ ਉਹ ਵੱਧ ਤੋਂ ਵੱਧ ਧੁੱਪ ਸੇਕਣ। ਫਿਰ ਵੀ ਲੇਕਿਨ ਦੇਖਿਆ ਗਿਆ ਕਿ ਧੁੱਪ ਸੇਕਣ ਦੇ ਬਾਵਜੂਦ ਵੀ ਵਿਟਾਮਿਨ ਡੀ ਪੂਰਾ ਨਹੀਂ ਹੁੰਦਾ ਹੈ ਉਹਨਾਂ ਵਿਅਕਤੀਆਂ ਦਾ। ਕਿਹਨਾਂ ਦੇ ਨਹੀਂ ਹੁੰਦਾ? ਜਿੱਦਾਂ ਦੀ ਚਮੜੀ ਖਾਸ ਕਰਕੇ ਕਾਲੇ ਰੰਗ ਦੀ ਆ ਜਾਂ ਸਾਂਵਲੇ ਰੰਗ ਦੇ ਨੇ, ਜਾਂ ਸਾਡੇ ਇੰਡੀਅਨ ਸਬ ਕੰਟੀਨੈਂਟ ਦੇ ਵਿੱਚ ਜਾਂ ਇਹ ਗਰਮ ਦੇਸ਼ਾਂ ਦੇ ਵਿੱਚ ਰਹਿਣ ਵਾਲੇ ਲੋਕ ਨੇ, ਉੱਥੇ ਜਿਹੜੀ ਹੈ ਵਿਟਾਮਿਨ ਡੀ ਦੀ ਸਿੰਥੇਸਿਸ ਉਹਨਾਂ ਦੀ ਚਮੜੀ ਦੇ ਥੱਲੇ ਬਹੁਤ ਘੱਟ ਹੁੰਦੀ ਹੈ ਜਾਂ ਨਾ ਮਾਤਰ ਹੁੰਦੀ ਹੈ। ਸਭ ਤੋਂ ਵੱਧ ਜਿਹੜੀ ਘਾਟ ਆ ਅਫਰੀਕਾ 'ਚ ਦੇਖੀ ਗਈ ਹੈ, ਜਿੱਥੇ ਸਭ ਤੋਂ ਵੱਧ ਧੁੱਪ ਹੈ, ਠੀਕ ਹੈ। ਸੋ ਇਸ ਕਰਕੇ ਇਸ ਵਹਿਮ ਨੂੰ ਵੀ ਦੂਰ ਕਰ ਲੈਣਾ ਚਾਹੀਦਾ ਹੈ ਕਿ ਧੁੱਪ ਦੇ ਨਾਲ ਹੀ ਸਾਰਾ ਅਸੀਂ ਲੈ ਲਵਾਂਗੇ, ਕਿਉਂਕਿ ਜੇ ਅਸੀਂ ਧੁੱਪ ਦੇ ਵਿੱਚ ਜਾਂਦੇ ਵੀ ਹਾਂ, ਸਾਡੀ ਬਾਡੀ ਕਵਰ ਹੁੰਦੀ ਹੈ। ਕਈਆਂ ਦੇ ਹੱਥਾਂ 'ਤੇ ਦਸਤਾਨੇ ਪਾਏ ਹੁੰਦੇ ਆ ਸਿਆਲਾਂ ਦੇ ਵਿੱਚ, ਫੇਸ ਦੇ ਉੱਤੇ ਜਿਹੜਾ ਹੈ ਲਾਇਆ ਹੁੰਦਾ ਉਹ ਕਿਆ ਕਹਿੰਦੇ ਆ ਉਹਨੂੰ, ਸਨਸਕਰੀਨ, ਠੀਕ ਹੈ। ਜਦੋਂ ਸਨਸਕਰੀਨ ਲੱਗ ਗਈ, ਵਿਟਾਮਿਨ ਡੀ ਦੀ ਸਿੰਥੇਸਿਸ ਜ਼ੀਰੋ ਹੋ ਜਾਣੀ, ਧੁੱਪ 'ਚ ਬੈਠਣਾ ਪੂਰਾ ਹੀ ਨਹੀਂ ਹੋਣਾ, ਕੱਪੜਿਆਂ ਵਿੱਚ ਦੀ ਕਿਹੜਾ ਸਿੰਥੇਸਿਸ ਹੋਣ ਲੱਗੀ ਆ। ਇਸ ਤਰ੍ਹਾਂ ਹੀ ਵਿਟਾਮਿਨ ਜੇ ਦਰਖਤ ਦੇ ਥੱਲੇ ਬੈਠੇ ਉਹਦੀ ਥਾਂ ਛਾਂ ਚੋਂ ਛਣ ਕੇ ਆ ਰਹੀ ਹੈ ਧੁੱਪ, ਉਹਦੇ ਨਾਲ ਪੂਰਾ ਨਹੀਂ ਹੁੰਦਾ। ਸ਼ੀਸ਼ੇ ਵਿੱਚੋਂ ਦੀ ਆ ਰਹੀ ਹੈ ਧੁੱਪ, ਉਹਦੇ ਨਾਲ ਪੂਰਾ ਨਹੀਂ ਹੋਣਾ ਹੈਗਾ, ਵਿਟਾਮਿਨ ਡੀ ਦੀ ਸਿੰਥੇਸਿਸ ਨਹੀਂ ਹੋਣੀ। ਸਭ ਤੋਂ ਵੱਡਾ ਹੈ ਅਸਮਾਨ ਦੇ ਵਿੱਚ ਪੋਲਿਊਸ਼ਨ ਹੈ, ਠੀਕ ਹੈ ਨਾ, ਪੋਲਿਊਸ਼ਨ ਹੈ, ਬੱਦਲ ਵਾਲੀ ਹੈ। ਸੋ ਧੁੱਪ ਦੇ ਨਾਲ ਵਿਟਾਮਿਨ ਡੀ ਅੱਜ ਕੱਲ੍ਹ ਦੇਖਿਆ ਗਿਆ ਕਿ ਪੂਰਾ ਨਹੀਂ ਹੁੰਦਾ। ਤਕਰੀਬਨ ਜਿਸ ਬੰਦੇ ਨੂੰ ਵੀ ਦੇਖੋ ਉਹਨੂੰ ਵਿਟਾਮਿਨ ਡੀ ਦੀ ਘਾਟ ਹੀ ਨਿਕਲਦੀ ਹੈ, ਠੀਕ ਹੈ। ਜੇ ਕੋਈ ਇਸ ਗੱਲ ਨੂੰ ਟੈਸਟ ਕਰਨਾ ਚਾਹੁੰਦਾ ਵੀ ਨਹੀਂ ਵੀ ਇਹ ਤਾਂ ਗੱਲ ਗਲਤ ਆ, ਤਾਂ ਦਸ ਵਿਅਕਤੀਆਂ ਦਾ ਵਿਟਾਮਿਨ ਡੀ ਟੈਸਟ ਕਰਾ ਕੇ ਦੇਖ ਲਵੇ, ਕਿਸੇ ਦਾ ਵੀ ਖਾਂਦੇ ਪੀਂਦੇ ਪੂਰੇ ਰਿਸ਼ਟ ਪੁਸ਼ਟ ਦਾ, ਉਹਦੇ ਚੋਂ ਦਸਾਂ ਤੋਂ ਅੱਠਾਂ ਦਾ ਘੱਟ ਆਏਗਾ ਲੈਵਲ, ਠੀਕ ਹੈ। ਵਿਟਾਮਿਨ ਡੀ ਦਾ ਬਾਡੀ ਦੇ ਵਿੱਚ ਬਹੁਤ ਰੋਲ ਆ। ਵਿਟਾਮਿਨ ਡੀ ਇਕੱਲਾ ਵਿਟਾਮਿਨ ਡੀ ਨਹੀਂ, ਇਸ ਨੂੰ ਅਸੀਂ ਵਿਟਾਮਿਨ ਡੀ ਹਾਰਮੋਨ ਵੀ ਕਹਿੰਦੇ ਹਾਂ, ਠੀਕ ਹੈ। ਇਹਦੀ ਘਾਟ ਕਾਰਨ ਹੱਡੀਆਂ ਦਾ ਦਰਦ, ਹੱਡੀਆਂ ਦਾ ਟੁੱਟਣਾ, ਬੜੀ ਜਲਦੀ ਹੱਡੀਆਂ ਟੁੱਟ ਜਾਂਦੀਆਂ ਨੇ, ਮਸਲ ਪੇਨ, ਬੱਚਿਆਂ ਦੇ ਵਿੱਚ ਡਿਵੈਲਪਮੈਂਟਲ ਡਿਲੇ, ਨੀਂਦ ਦੀ ਗੜਬੜੀ, ਉਦਾਸੀ, ਚਿੜਚਿੜਾਪਣ, ਥਕਾਵਟ ਮਹਿਸੂਸ ਹੋਈ ਜਾਣਾ, ਬੱਚਿਆਂ ਦੇ ਵਿੱਚ ਲੋ ਮੂਡ, ਇਮਿਊਨਿਟੀ ਦਾ ਘਟਣਾ। ਕਿਵੇਂ ਪਤਾ ਲੱਗਦਾ? ਬੱਚਿਆਂ ਨੂੰ ਵਾਰ-ਵਾਰ ਵਾਇਰਲ ਇਨਫੈਕਸ਼ਨ ਹੋਣੀ, ਜੇ ਕੋਈ ਜ਼ਖਮ ਆ ਉਹ ਰਾਜੀ ਨਹੀਂ ਹੁੰਦਾ ਜਲਦੀ ਜਲਦੀ, ਜ਼ਖਮ ਰਾਜੀ ਹੋਣ 'ਚ ਦੇਰ ਹੁੰਦੀ ਹੈ।
ਕਈਆਂ ਦੇ ਵਿੱਚ ਹੇਅਰ ਲਾਸ ਹੋ ਜਾਂਦਾ, ਵਾਲ ਵੀ ਝੜ ਜਾਂਦੇ ਆ, ਠੀਕ ਆ। ਜਿਹੜੇ ਬੰਦੇ ਥੋੜ੍ਹਾ ਜਿਹਾ ਮੋਟਾਪੇ ਦਾ ਸ਼ਿਕਾਰ ਨੇ, ਉਹਨਾਂ 'ਚ ਵਿਟਾਮਿਨ ਡੀ ਦੀ ਘਾਟ ਦੇਖੀ ਜਾਂਦੀ ਹੈ ਵੀ, ਕਿਉਂਕਿ vitamin D fat soluble vitamin ਆ। ਜਿਹੜੀ ਉਹਨਾਂ ਦੀ ਫੈਟ ਆ, ਉਹ ਫੈਟ ਸੈੱਲ ਦੇ ਵਿੱਚ ਵਿਟਾਮਿਨ ਡੀ ਜਾ ਵੜਦਾ, ਠੀਕ ਹੈ, ਤੇ ਇਸ ਤਰ੍ਹਾਂ ਵਿਟਾਮਿਨ ਡੀ ਘਟ ਜਾਂਦਾ। ਵਿਟਾਮਿਨ ਡੀ ਦਾ ਸ਼ੂਗਰ ਉੱਤੇ ਵੀ ਬੜਾ ਅਸਰ ਆ, ਠੀਕ ਹੈ। ਤੇ ਇਸੇ ਤਰ੍ਹਾਂ ਵਿਟਾਮਿਨ ਡੀ ਦੀ ਘਾਟ ਆ ਜਿਹੜੀ, ਉਹ ਦਿਲ ਦੀ ਬਿਮਾਰੀਆਂ ਦੇ, ਦਿਲ ਦੇ ਰੋਗਾਂ ਨੂੰ ਵਧਾ ਸਕ ਵਧਾ ਦਿੰਦੀ ਹੈ, ਠੀਕ ਹੈ। ਵਿਟਾਮਿਨ ਡੀ ਦੀ ਜੇ ਘਾਟ ਹੋਵੇ ਜਿਨ੍ਹਾਂ ਦੇ ਵਿੱਚ, ਉਹਨਾਂ ਉਹ ਹਾਈ ਰਿਸਕ ਤੇ ਹੁੰਦੇ ਆ। ਕਿਹੜੇ ਕਿਹੜੇ ਹਾਈ ਰਿਸਕ ਤੇ ਹੁੰਦੇ ਆ? ਉਹਨਾਂ ਦੇ ਵਿੱਚ prostate cancer, breast cancer, colorectal cancer ਇਹ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ, ਠੀਕ ਹੈ। ਤੇ ਵਿਟਾਮਿਨ ਡੀ ਦੀ ਘਾਟ ਵਾਲੇ ਲੋਕਾਂ ਦੇ ਵਿੱਚ ਆਟੋਇਮਿਊਨ ਡਿਜ਼ੀਜ਼ ਜਿਹੜੇ ਹੁੰਦੇ ਆ, ਉਹ ਵੀ ਜ਼ਿਆਦਾ ਹੁੰਦੇ ਆ। ਆਟੋਇਮਿਊਨ ਕੰਡੀਸ਼ਨ ਜਿਵੇਂ ਕਿ ਗਠੀਆ ਹੋ ਗਿਆ, ਰੂਮੇਟੋਇਡ ਆਰਥਰਾਈਟਸ ਜਾਂ ਹਸੀ ਹਾਸ਼ੀਮੋਟੋ ਥਾਇਰਾਇਡਾਈਟਸ, ਠੀਕ ਆ। ਇਹ ਇਹਨਾਂ ਵਿਟਾਮਿਨ ਡੀ ਦੀ ਘਾਟ ਜਿਹਨਾਂ 'ਚ ਹੋਵੇ, ਉਹਨਾਂ 'ਚ ਇਹਨਾਂ ਦੀ ਜ਼ਿਆਦਾ ਸੰਭਾਵਨਾ ਹੁੰਦੀ ਆ ਹੋਣ ਦੀ, ਠੀਕ ਹੈ। ਦੋਸਤੋ, ਵਿਟਾਮਿਨ ਡੀ ਦੀ ਬਾਡੀ 'ਚ ਲਿਮਿਟ ਤੇ ਸਾਰੀਆਂ ਅਥਾਰਟੀਜ਼ ਇੱਕਮਤ ਨਹੀਂ ਹੈ। ਆਪਾਂ ਤੀਹ ਨੈਨੋਗ੍ਰਾਮ ਪਰ ਐਮ ਐਲ ਨੂੰ ਨਾਰਮਲ ਲੈ ਕੇ ਚੱਲਦੇ ਹਾਂ, ਠੀਕ ਹੈ। ਲੇਕਿਨ ਜਿਹੜੀ ਨਵੀਂ ਗਾਈਡਲਾਈਨ ਆ, ਉਹਦੇ ਹਿਸਾਬ ਦੇ ਨਾਲ ਜੇਕਰ ਚਾਲੀ ਤੋਂ ਲੈਵਲ ਘੱਟ ਆ, ਤਾਂ ਉਸ ਵਿਅਕਤੀ ਨੂੰ ਵਿਟਾਮਿਨ ਡੀ ਸਪਲੀਮੈਂਟ ਲੈ ਲੈਣੇ ਚਾਹੀਦੇ ਆ। ਨੰਬਰ ਦੋ ਦੇ ਉੱਤੇ ਜਿਹੜੀ ਰਿਕਟਸ ਆ, ਜਿਹੜੀ ਛੋਟੇ ਬੱਚਿਆਂ ਦੇ ਵਿੱਚ ਇੱਕ ਦੋ ਸਾਲ ਤੋਂ ਹੀ ਇਫੈਕਟ ਕਰ ਲੈਂਦੀ ਹੈ, ਬੱਚਿਆਂ ਦੀ ਗਰੋਥ ਰੁਕ ਜਾਂਦੀ ਹੈ, ਲੱਤਾਂ ਵਿੰਗੀਆਂ ਹੋ ਜਾਂਦੀਆਂ ਨੇ, ਫੌਂਟੇਨਲਾ ਜੁੜਦੇ ਨਹੀਂ ਆ, ਠੀਕ ਹੈ, ਜਿਹਨੂੰ ਅਸੀਂ ਰਿਕਟਸ ਕਹਿੰਦੇ ਹਾਂ ਬੱਚਿਆਂ ਦੇ ਵਿੱਚ। ਉਹਦੇ 'ਤੇ ਮੈਂ ਇੱਕ ਸੈਪਰੇਟ ਵੀਡੀਓ ਬਣਾਵਾਂਗਾ, ਉਹ ਇੱਕ ਸੈਪਰੇਟ ਟੋਪਿਕ ਰੱਖਾਂਗਾ। ਇਸ ਟੋਪਿਕ ਦੇ ਵਿੱਚ ਮੈਂ ਉਸ ਨੂੰ ਮੈਂ ਨਹੀਂ ਕਵਰ ਕਰ ਰਿਹਾ। ਇਸ ਟੋਪਿਕ ਦੇ ਵਿੱਚ ਮੈਂ ਜਨਰਲ ਅਡਲਟਸ ਲਈ ਟੋਪਿਕ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਤੇ ਪਲੀਜ਼ ਕਬੂਲ ਕਰਨਾ। ਤੇ ਵਿਟਾਮਿਨ ਡੀ ਦੇ ਵਿੱਚ ਡੀ ਟੂ, ਡੀ ਥ੍ਰੀ, ਕਈ ਰੂਪ ਨੇ ਵਿਟਾਮਿਨ ਡੀ ਦੇ। ਜਿਹੜੇ ਡੀ ਟੂ ਆ, ਉਹ ਸਪਲੀਮੈਂਟ ਕੋਈ ਯੂਜ਼ਲੈਸ ਆ, ਉਹਦੇ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਜਿਸ ਤਰ੍ਹਾਂ ਵਿਟਾਮਿਨ ਡੀ ਸਨਲਾਈਟ 'ਚ ਮਿਲਦਾ, ਲੇਕਿਨ ਵੱਡੇ ਸ਼ਹਿਰਾਂ ਦੇ ਵਿੱਚ ਤੰਗ ਗਲੀਆਂ ਹੋਣ ਦੇ ਕਾਰਨ ਜਾਂ ਸਰਦੀਆਂ 'ਚ ਧੁੱਪ ਬਹੁਤ ਘੱਟ ਨਿਕਲਣ ਦੇ ਕਾਰਨ ਜਿਹੜੀ ਹੈ ਵਿਟਾਮਿਨ ਡੀ ਦੀ ਘਾਟ ਆਮ ਹੀ ਪਾਈ ਜਾਂਦੀ ਆ, ਉਹ ਨਹੀਂ ਪੂਰੀ ਹੁੰਦੀ ਸਨਲਾਈਟ ਦੇ ਨਾਲ, ਠੀਕ ਹੈ। ਜੇ ਕੋਈ ਬਹੁਤ ਜ਼ਿਆਦਾ ਵਿਟਾਮਿਨ ਡੀ ਖਾਈ ਜਾਂਦਾ ਹੈਗਾ, ਇਹ ਵੀ ਮਾੜੀ ਗੱਲ ਹੈ, ਠੀਕ ਹੈ। ਭਾਵੇਂ ਕਿ ਇਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਤਾਂ ਨਹੀਂ ਹੈਗੇ, ਪਰ ਕਈ ਕੇਸਾਂ ਦੇ ਵਿੱਚ ਚਿੱਤ ਮਤਲਾ ਸਕਦਾ, ਜਿਹਨੂੰ ਕਹਿੰਦੇ ਨੌਜ਼ੀਆ ਹੋ ਗਿਆ, ਵੋਮਟਿੰਗ, ਉਲਟੀ ਆ ਸਕਦੀ ਹੈ, ਜਾਂ ਥੋੜ੍ਹਾ ਹੱਡੀਆਂ ਦੇ ਰੋਗਾਂ ਦਾ ਤੇ ਦਿਲ ਦੇ ਰੋਗਾਂ ਦਾ ਵਧਣ ਦੀ ਸੰਭਾਵਨਾ ਉਹਨਾਂ ਦੇ ਵਿੱਚ ਜ਼ਿਆਦਾ ਹੁੰਦੀ ਹੈ। ਇਸ ਕਰਕੇ ਵਿਟਾਮਿਨ ਡੀ ਨੂੰ ਵਧਣ ਵੀ ਨਹੀਂ ਦੇਣਾ ਹੈ, ਠੀਕ ਹੈ।
ਡੇਲੀ ਰਿਕੁਆਇਰਮੈਂਟ ਜਿਹੜੀ ਇੱਕ ਸਾਲ ਦੇ ਬੱਚਿਆਂ ਤੱਕ, ਜ਼ੀਰੋ ਤੋਂ ਲੈ ਕੇ ਇੱਕ ਸਾਲ ਦੇ ਬੱਚਿਆਂ ਲਈ ਚਾਰ ਸੌ international unit per day vitamin D ਦੀ ਸਾਡੀ ਰੋਜ਼ਾਨਾ ਦੀ ਜ਼ਰੂਰਤ ਹੁੰਦੀ ਹੈ। ਇੱਕ ਸਾਲ ਤੋਂ ਲੈ ਕੇ ਸੱਤਰ ਸਾਲ ਤੱਕ ਛੇ ਸੌ ਇੰਟਰਨੈਸ਼ਨਲ ਯੂਨਿਟ ਦੀ ਜ਼ਰੂਰਤ ਹੁੰਦੀ ਹੈ। ਇਹ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਵੀ ਇਹ ਜਿਹੜੀ ਕਿੱਥੋਂ ਲਈ ਗਈ ਹੈ, ਇਹ ਰੀਡਿੰਗ ਜਿਹੜੀ ਮੈਂ ਲਈ ਹੈ, ਇਹ ਰੀਸੈਂਟ ਬੁੱਕ ਜਿਹੜੀ ਫਾਰਮੇਕੋਲੋਜੀ ਦੀ ਡਾਕਟਰੀ ਦੀ ਕਿਤਾਬ ਹੈਗੀ ਹੈ, ਜਿਹੜੀ ਡਾਕਟਰ ਨੂੰ ਪੜ੍ਹਾਈ ਜਾਂਦੀ ਹੈ। ਬੁੱਕ ਦਾ ਨਾਮ ਹੈ ਫਾਰਮੇਕੋਲੋਜੀ ਸਤੋਸ਼ਕਰ ਦੀ, ਟਵੰਟੀ ਸੈਵਨਥ ਐਡੀਸ਼ਨ, ਸਤਾਈਵਾਂ ਸੰਸਕਰਣ, ਵੀਹ ਸੌ ਚੌਵੀ ਸਾਲ। ਉਹ ਉਹਦੇ ਅਨੁਸਾਰ ਉਹਦੇ ਵਿੱਚ ਲਿਖਿਆ, ਉਹਦੇ ਪੇਜ ਨੰਬਰ ਇੱਕ ਹਜ਼ਾਰ ਅੱਠ ਤੇ ਹੈ ਨਾ, ਤੇ ਸੱਤਰ ਸਾਲ ਤੋਂ ਉੱਪਰ ਅੱਠ ਸੌ ਯੂਨਿਟ। ਜਿਹੜੇ ਮੇਰੇ ਸੋਰਸਸ ਨੇ ਉਹ ਬਿਲਕੁਲ ਭਰੋਸੇਯੋਗ ਨੇ, ਠੀਕ ਹੈ। ਇਹ ਉੱਤੇ ਸੋਰਸ ਕੋਈ ਨਹੀਂ ਹੈ, ਠੀਕ ਹੈ, ਇਨਫੋਰਮੇਸ਼ਨ ਦਾ। ਇੱਕ ਸਾਲ ਤੋਂ ਘੱਟ ਉਮਰ ਦੇ ਸਾਰੇ ਦੁੱਧ ਚੁੰਘਦੇ ਬੱਚਿਆਂ ਬਾਰੇ ਵਿਚਾਰਿਆ ਜਾਂਦਾ ਕਿ ਉਹਨਾਂ ਨੂੰ ਲੋੜੀਂਦਾ ਵਿਟਾਮਿਨ ਪ੍ਰਾਪਤ ਨਹੀਂ ਹੋ ਰਿਹਾ, ਕਿਉਂਕਿ ਮਾਂ ਦੇ ਦੁੱਧ, ਮਾਂ ਦਾ ਜਿਹੜਾ ਵਿਟਾਮਿਨ ਡੀ ਦਾ ਸਟੇਟਸ ਆ, ਅਕਸਰ ਹੀ ਸਾਨੂੰ ਮਾਲੂਮ ਨਹੀਂ ਹੁੰਦਾ ਹੈਗਾ। ਉਹਦਾ ਕਿਹੜਾ ਕੋਈ ਟੈਸਟ ਹੋਇਆ ਹੁੰਦਾ, ਠੀਕ ਹੈ ਨਾ। ਮਾਂ ਦੇ ਦੁੱਧ 'ਚ ਤੇ ਗਾਂ ਦੇ ਦੁੱਧ 'ਚ, ਗਾਂ ਦਾ ਦੁੱਧ ਜੇਕਰ ਫੋਰਟੀਫਾਈ ਨਾ ਹੋਇਆ ਹੋਵੇ, ਫੋਰਟੀਫਾਈ ਦਾ ਮਤਲਬ ਉਹਦੇ ਵਿੱਚ ਕੋਈ ਚੀਜ਼ ਹੋਰ ਨਾ ਮਿਲਾਈ ਹੋਵੇ, ਇਸ ਤਰ੍ਹਾਂ ਵਿਟਾਮਿਨ ਡੀ ਦੀ ਆਪਾਂ ਗੱਲ ਕਰਦੇ ਹਾਂ, ਤਾਂ ਇਹਨਾਂ 'ਚ ਵਿਟਾਮਿਨ ਡੀ ਦੀ ਕਾਫੀ ਘਾਟ ਹੁੰਦੀ ਹੈ। ਮਾਂ ਦੇ ਦੁੱਧ 'ਚ ਵੀ ਵਿਟਾਮਿਨ ਡੀ ਦੀ ਘਾਟ ਹੁੰਦੀ ਹੈ, ਗਾਂ ਦੇ ਦੁੱਧ 'ਚ ਵੀ ਵਿਟਾਮਿਨ ਡੀ ਦੀ ਘਾਟ ਹੁੰਦੀ ਹੈ। ਸੋ ਇਸ ਕਰਕੇ ਬੱਚਿਆਂ ਨੂੰ ਜਿਹੜਾ ਹੈ, ਛੋਟੇ ਬੱਚਿਆਂ ਨੂੰ ਵੀ ਜਿਹੜੀਆਂ ਇਹਦੀਆਂ ਪ੍ਰੋਫੀਲੈਕਟਿਕ ਡੋਜ਼ਸ ਵਿਟਾਮਿਨ ਡੀ ਦੀਆਂ ਦਿੱਤੀਆਂ ਜਾਣੀਆਂ ਨੇ ਜਾਂ ਦਿੱਤੀਆਂ ਜਾ ਰਹੀਆਂ ਨੇ, ਠੀਕ ਹੈ, ਜਿਹੜੇ ਕਿ ਵਧੀਆ ਗੱਲ ਹੈਗੀ ਆ। ਜੇ ਬੱਚਿਆਂ ਦੇ ਡਾਕਟਰ ਐਕਸਪਰਟ ਉਹ ਦਿੰਦੇ ਹੈਗੇ ਆ, ਆਮ ਵਿਅਕਤੀ ਲਈ ਇਹ ਗੱਲ ਨਹੀਂ ਹੈਗੀ, ਠੀਕ ਹੈ। ਗੁਰਦੇ ਦੇ ਰੋਗ ਕਾਰਨ ਪੈਦਾ ਹੋਏ ਹਾਈਪਰ ਪੈਰਾਥਾਇਰੋਇਡਿਜ਼ਮ ਨੂੰ ਨਾਰਮਲ ਲਿਆਉਣ ਲਈ ਬਾਈ ਆਕਸੀਕੈਲਸੀਟ੍ਰੋਲ ਜਾਂ ਸਿੰਪਲੀ ਕੈਲਸੀਟ੍ਰੋਲ ਪੁਆਇੰਟ ਦੋ ਪੰਜ ਮਿਲੀਗ੍ਰਾਮ ਪਰ ਡੇ ਦੇ ਹਿਸਾਬ ਦੇ ਨਾਲ ਵਰਤਿਆ ਜਾਂਦਾ। ਇੱਥੇ ਵੀ ਵਿਟਾਮਿਨ ਕੋਈ ਹੋਰ ਡੀ ਦਾ ਹੋਰ ਰੂਪ ਕੰਮ ਨਹੀਂ ਕਰਦਾ। ਜਿਹੜਾ ਆਮ ਸਪਲੀਮੈਂਟ ਲੈਣਾ ਅਸੀਂ, ਕੋਈ ਬੰਦੇ ਨੂੰ ਬਿਮਾਰੀ ਨਹੀਂ ਹੈਗੀ, ਉੱਥੇ ਵਿਟਾਮਿਨ ਡੀ ਥ੍ਰੀ ਲੈਣਾ ਹੈ। ਗੁਰਦੇ ਦੇ ਰੋਗ ਦੇ ਵਿੱਚ ਕੈਲਸੀਟ੍ਰਾਈਲ ਲੈਣਾ ਔਰ ਜਿਗਰ ਦੇ ਰੋਗ ਦੇ ਵਿੱਚ ਐਲਫਾ ਕੈਲਸੀਡਾਈਓਲ ਲੈਣਾ ਹੈ ਜਾਂ ਦਿੱਤਾ ਜਾਂਦਾ ਹੈ, ਠੀਕ ਹੈ, ਦਿੱਤਾ ਜਾਂਦਾ ਡਾਕਟਰ ਦੀ ਸਲਾਹ ਨਾਲ, ਆਪਣੇ ਆਪ ਨਹੀਂ ਕਰਨਾ ਹੈਗਾ, ਡਾਕਟਰ ਦੀ ਸਲਾਹ ਦੇ ਨਾਲ, ਠੀਕ ਹੈ। ਆਮ ਤੌਰ ਤੇ ਲੋਕ ਕੀ ਕਰਦੇ ਆ, ਸਾਰੇ ਹੀ ਚੱਕ ਕੇ ਵਿਟਾਮਿਨ ਡੀ ਥ੍ਰੀ ਖਾਈ ਜਾਂਦੇ ਆ ਜਾਂ ਉਹਦੇ ਟੀਕੇ ਲਵਾ ਲੈਂਦੇ ਆ। ਇਹ ਇਹ ਕਿਸ ਵਿਅਕਤੀ ਨੂੰ ਕਿਸ ਚੀਜ਼ ਦੀ ਲੋੜ ਆ, ਉਹੀ ਚੀਜ਼ ਉਹ ਫਾਇਦਾ ਕਰੇਗੀ, ਠੀਕ ਹੈ। ਜਿਸ ਤਰ੍ਹਾਂ ਕ੍ਰੋਨਿਕ ਆਬਸਟਰਕਟਿਵ ਜੌਂਡਿਸ ਆ, ਜੌਂਡਿਸ ਦਾ ਮਤਲਬ ਹੁੰਦਾ ਕਿ ਪੀਲੀਆ ਹੋ ਗਿਆ, ਆਬਸਟਰਕਟਿਵ ਦਾ ਮਤਲਬ ਹੁੰਦਾ ਰੁਕਾਵਟ ਪੈਦਾ ਹੋਣ ਕਰਕੇ। ਉਹ ਨਾਲੀ ਜਿਹੜੀ ਪਿੱਤੇ ਤੋਂ ਪਿੱਤ ਜਾਂ ਬਾਈਲ ਜੂਸ ਨੂੰ ਲੈ ਕੇ ਜਾਂਦੀ ਹੈ, ਉਹ ਬੰਦ ਹੋ ਗਈ ਕਿਸੇ ਵਜ੍ਹਾ ਕਰਕੇ, ਜਾਂ ਇਹ ਪੱਥਰੀ ਕਰਕੇ ਪਿੱਤੇ ਦੀ ਬੰਦ ਹੋ ਗਈ, ਪਿੱਤੇ ਦੀ ਸੋਜਿਸ਼ ਕਰਕੇ ਬੰਦ ਹੋ ਗਈ, ਰਸੌਲੀ ਕਰਕੇ ਬੰਦ ਹੋ ਗਈ ਜਾਂ ਕੋਈ ਹੋਰ ਹੋ ਗਈ, ਆਬਸਟਰਕਟਿਵ ਜੌਂਡਿਸ ਆ ਗਈ, ਉੱਥੇ ਵਿਟਾਮਿਨ ਡੀ ਛੇ ਲੱਖ ਇੰਟਰਨੈਸ਼ਨਲ ਯੂਨਿਟ ਇੰਟਰਾਮਸਕੂਲਰ ਅਸੀਂ ਦਿੰਦੇ ਹੈਗੇ ਹਾਂ, ਹੈ ਨਾ। ਜਿਹੜੀਆਂ ਵਿਅਕਤੀ ਦੌਰੇ ਦੀਆਂ ਦਵਾਈਆਂ ਖਾਂਦੇ ਹੋਣ ਤੇ ਲੰਮੇ ਸਮੇਂ ਤੋਂ ਉਹ ਜਿਹੜੀਆਂ ਇਹ ਲੈ ਰਹੇ ਹਨ, ਠੀਕ ਹੈ, ਜਾਂ ਬਹੁਤ ਉਮਰ ਦਰਾਜ ਵਿਅਕਤੀ ਹੋਣ, ਉਹਨਾਂ 'ਚ ਵੀ ਵਿਟਾਮਿਨ ਡੀ ਛੇ ਲੱਖ ਯੂਨਿਟ ਇੰਟਰਾਮਸਕੂਲਰ ਡੋਜ਼ ਆ ਜਿਹੜੀ ਆਮ ਤੌਰ 'ਤੇ ਰਿਕਮੈਂਡ ਕੀਤੀ ਜਾਂਦੀ ਹੈ, ਠੀਕ ਹੈ। ਤੇ ਜਿੱਥੇ ਅੰਤੜੀਆਂ ਦੀਆਂ ਬਿਮਾਰੀਆਂ ਨੇ, ਵਿਟਾਮਿਨ ਡੀ ਐਬਜ਼ੌਰਬ ਵੀ ਨਹੀਂ ਹੋ ਸਕਦਾ ਹੈਗਾ ਕੋਈ, ਹੈ ਨਾ, ਅਲਸਰੇਟਿਵ ਕੋਲਾਈਟਿਸ ਵਗੈਰਾ ਹੈਗਾ, ਅੰਤੜੀਆਂ ਦੀ ਸੋਜਿਸ਼ ਹੈਗੀ ਹੈ, ਠੀਕ ਹੈ, ਉਹਨੂੰ ਟੱਟੀਆਂ ਉਲਟੀਆਂ ਦੀਆਂ ਬਿਮਾਰੀਆਂ ਲੱਗੀਆਂ ਹੋਈਆਂ ਨੇ, ਉੱਥੇ ਵੀ ਇਸ ਨੂੰ ਇੰਜੈਕਸ਼ਨ ਦੇ ਰੂਪ ਦੇ ਵਿੱਚ ਦੇਣ ਦੀ ਸਿਫਾਰਿਸ਼ ਹੈ, ਠੀਕ ਹੈ। ਪਰ ਇਹ ਸਾਰਾ ਕੁਝ ਮੈਡੀਕਲ ਪ੍ਰੈਕਟੀਸ਼ਨਰ ਦੀ ਸੁਪਰਵਿਜ਼ਨ ਵਿੱਚ ਹੋਣ ਵਾਲਾ ਹੈ, ਆਪਣੇ ਆਪ ਕਰਨ ਵਾਲਾ ਨਹੀਂ ਹੈ, ਠੀਕ ਹੈ। ਜਿੱਥੇ ਪੂਅਰ ਕੰਪਲਾਇੰਸ ਹੋਵੇ, ਜਿੱਥੇ ਕਿ ਬਹੁਤ ਉਮਰ ਦਰਾਜ਼ ਬੰਦਾ ਆ ਗਿਆ, ਹੈ ਨਾ, ਜਾਂ ਬਹੁਤ ਗਰੀਬ ਵਿਅਕਤੀ ਆ ਗਿਆ, ਉਹਨੂੰ ਪਤਾ ਨਹੀਂ ਮੈਂ ਹਫ਼ਤੇ ਹਫ਼ਤੇ ਬਾਅਦ ਖਾਣੀ ਹੈ, ਜਾਂ ਉਹ ਖਾ ਨਹੀਂ ਸਕਦਾ ਹੈ, ਕਿ ਜਾਂ ਉਹ ਦੁਬਾਰਾ, ਕਈ ਵਾਰੀ ਸਾਨੂੰ ਪਤਾ ਹੁੰਦਾ ਡਾਕਟਰ ਨੂੰ ਵੀ ਇਹ ਮੁੜ ਕੇ ਆ ਨਹੀਂ ਸਕਦਾ, ਤਾਂ ਉਹਨੂੰ ਇੰਜੈਕਟੇਬਲ ਵਿਟਾਮਿਨ ਡੀ ਥ੍ਰੀ ਦਿੱਤਾ ਜਾ ਸਕਦਾ, ਠੀਕ ਹੈ, ਤਾਂ ਕਿ ਉਹਦੀ ਕੰਪਲਾਇੰਸ ਆ ਜਿਹੜੀ ਹੋ ਜਾਵੇ ਤੇ ਸਸਤੇ ਦੇ ਵਿੱਚ ਉਹਦਾ ਕੰਮ ਵੀ ਸਰ ਜਾਵੇ। Vitamin D resistant rickets, osteomalacia, C K D, C K D ਹੁੰਦਾ ਕ੍ਰੋਨਿਕ ਕਿਡਨੀ ਡਿਜ਼ੀਜ਼, ਜਿਹੜੇ ਲੰਮੇ ਸਮੇਂ ਤੋਂ ਗੁਰਦੇ ਦਾ ਰੋਗ ਚੱਲਿਆ ਹੋਵੇ, ਜਮਾਂਦਰੂ ਹਾਈਪੋਫਾਸਫੋਟੈਮਿਕ ਰਿਕਟਸ, ਹਾਈਪੋਫਾਸਫੋਮੈਟੇਜ਼ੀਆ ਤੇ ਦੇ ਵਿੱਚ ਰੋਜ਼ਾਨਾ ਜਿਹੜੀਆਂ ਵਿਟਾਮਿਨ ਡੀ ਦੀਆਂ ਵੱਡੀਆਂ ਖੁਰਾਕਾਂ ਪੰਜਾਹ ਹਜ਼ਾਰ ਇੰਟਰਨੈਸ਼ਨਲ ਯੂਨਿਟ ਤੱਕ ਦੇਣ ਦੀ ਲੋੜ ਪੈਂਦੀ ਹੈ। ਤੇ ਇਹਨਾਂ ਕੰਡੀਸ਼ਨਾਂ 'ਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਦੱਸਿਆ, ਐਲਫਾ ਕੈਲਸੀਡਾਈਓਲ ਜਾਂ ਕੈਲਸੀਟ੍ਰੋਲ ਨੂੰ ਜਿਹੜੀ ਤਰਜੀਹ ਦਿੱਤੀ ਜਾਂਦੀ ਹੈ। ਹਾਈਪੋਪੈਰਾਥਾਇਰੋਇਡ, ਮੂੰਹ ਰਾਹੀਂ ਢਾਈ ਲੱਖ ਇੰਟਰਨੈਸ਼ਨਲ ਯੂਨਿਟ ਕੋਲੀਕੈਲਸੀਫਿਰੋਲ, ਠੀਕ ਹੈ, ਤੇ ਓਰਲ ਕੈਲਸ਼ੀਅਮ ਤੇ ਓਰਲ ਖਾਣ ਵਾਲਾ ਕੈਲਸ਼ੀਅਮ ਵਰਤਿਆ ਜਾਂਦਾ। ਇੱਥੇ ਵੀ ਜੇ ਹੈਗੀ ਆ ਅਲਫਾ ਕੈਲਸੀਡਾਈਓਲ ਜਾਂ ਕੈਲਸੀਟ੍ਰੋਲ ਨੂੰ ਤਰਜੀਹ ਦੇ ਦਿੱਤੀ ਜਾਵੇ। ਕੈਲਸੀਟ੍ਰੋਲ ਤੇ ਅਲਫਾ ਕੈਲਸੀਡਾਈਓਲ ਨੂੰ ਹਾਈਪੋਪੈਰਾ ਹਾਈਪੋਪੈਰਾਥਾਇਰੋਇਡਿਜ਼ਮ ਮੈਂ ਗੁਰਦੇ ਦੇ ਰੋਗ ਕਾਰਨ ਜਿਹੜਾ ਉਤਪੰਨ ਹੋਇਆ ਹੱਡੀਆਂ ਦਾ ਵਿ- ਵਿਕਾਰ, ਹੱਡੀਆਂ ਦਾ ਰੋਗ, ਗੁਰਦੇ ਦੇ ਰੋਗ, ਗੁਰਦਾ ਦਾ ਰੋਗ ਬਹੁਤ ਕੁਝ ਕਰਦਾ ਹੈਗਾ। ਖੂਨ ਦੀ ਘਾਟ ਹੋ ਜਾਂਦੀ ਹੈ ਜਿਹੜੀ ਛੇਤੀ ਛੇਤੀ ਪੂਰੀ ਨਹੀਂ ਹੁੰਦੀ, ਹੱਡੀਆਂ ਦੇ ਵਿੱਚ ਵਿਗਾੜ ਆ ਜਾਂਦਾ, ਜਿਹਨੂੰ ਰੀਨਲ ਆਸਟੀਓਡਿਸਟ੍ਰੋਫੀ ਕਹਿੰਦੇ ਹੈਗੇ ਆ, ਠੀਕ ਹੈ ਨਾ, ਰੀਨਲ ਟਿਊਬੂਲਰ ਡਿਫੈਕਟ, ਠੀਕ ਹੈ, ਤੇ ਵਿਟਾਮਿਨ ਡੀ ਰੈਜ਼ਿਸਟੈਂਟ ਰਿਕਟਸ, ਠੀਕ ਹੈ, ਆਸਟੀਓਮਲੇਸ਼ੀਆ ਤੇ ਵਿਟਾਮਿਨ ਡੀ ਡਿਪੈਂਡੈਂਟ ਰਿਕਟਸ ਵਰਤਿਆ ਜਾਂਦਾ ਹੈਗਾ, ਠੀਕ ਹੈ, ਕੈਲਸੀਟ੍ਰਾਇਲ ਤੇ ਅਲਫਾ ਕੈਲਸੀਡਾਈਓਲ। ਇੱਕ ਹੁੰਦਾ ਕੈਲਸੀਪੋਟ੍ਰੋਲ, ਇਹਨੂੰ ਲੋਕਲੀ ਸਰੋਸਿਸ, ਤੁਸੀਂ ਦੇਖਿਆ ਹੋਣਾ ਚਮੜੀ ਲੋਕਾਂ ਦੀ ਠੀਕ ਨਹੀਂ ਹੁੰਦੀ ਹੈਗੀ, ਉਹਦੇ ਵਿੱਚ ਲੋਕਲੀ ਜਿਹੜਾ ਹੈਗਾ ਉੱਪਰ ਲਾਉਣ ਦੇ ਲਈ ਵਰਤਿਆ ਜਾਂਦਾ ਹੈਗਾ, ਠੀਕ ਹੈ। ਜਿਹੜੀ ਇੱਕ ਹੁੰਦੀ ਹੈ ਪੈਰੀਕੈਲਸੀਟ੍ਰਾਇਲ, ਠੀਕ ਹੈ, ਨਾਰਮਲ ਡੋਜ਼ ਦੇ ਵਿੱਚ ਬਿਨਾਂ ਕੈਲਸ਼ੀਅਮ ਸਪਲੀਮੈਂਟ, ਬਿਨਾਂ ਕੈਲਸ਼ੀਅਮ ਲੈਵਲ ਵਧਾਏ ਇਹ ਪੀਟੀਐਚ ਦੀ ਰਿਲੀਜ਼ ਨੂੰ ਘਟਾਉਂਦਾ ਹੈ। ਪੀਟੀਐਚ ਹੁੰਦਾ ਪੈਰਾਥਾਇਰਾਇਡ ਹਾਰਮੋਨ, ਉਹਦੀ ਰਿਲੀਜ਼ ਨੂੰ ਘਟਾਉਂਦਾ ਹੈ, ਠੀਕ ਹੈ, ਬਿਨਾਂ ਕੈਲਸ਼ੀਅਮ ਲੈਵਲ ਵਧਾਏ, ਠੀਕ ਹੈ। ਕੈਲਸ਼ੀਅਮ ਲੈਵਲ ਵੱਧ ਜਾਏਗਾ ਜਾਂ ਘਟ ਜਾਏਗਾ, ਦੋਨਾਂ ਦੀਆਂ ਹੀ ਦਿੱਕਤਾਂ ਹੁੰਦੀਆਂ ਨੇ, ਠੀਕ ਹੈ। ਇਸ ਤੋਂ ਬਿਨਾਂ ਵਿਟਾਮਿਨ ਡੀ ਦਾ ਦੰਦਾਂ ਦੀ ਮਜ਼ਬੂਤੀ 'ਚ ਵੀ ਬਹੁਤ ਜ਼ਿਆਦਾ ਰੋਲ ਆ ਤੇ ਚਮੜੀ ਦੀਆਂ ਕੰਡੀਸ਼ਨ ਜਿਸ ਤਰ੍ਹਾਂ ਕਿ ਐਗਜ਼ੀਮਾ ਦੇ ਵਿੱਚ ਵੀ ਇਸ ਦਾ ਬਹੁਤ ਜ਼ਿਆਦਾ ਰੋਲ ਹੈ। ਸੋ ਇਹ ਤਾਂ ਮੋਟੀ ਮੋਟੀ ਇੰਪੋਰਟੈਂਟ ਇਨਫੋਰਮੇਸ਼ਨ ਵਿਟਾਮਿਨ ਡੀ ਬਾਰੇ ਸੀ। ਇਹਨੂੰ ਕਦੇ ਵੀ ਅੱਖੋਂ ਪਰੋਖੇ ਨਹੀਂ ਕਰਨਾ ਹੈ। ਪਲੀਜ਼ ਮੇਰੀ ਇੱਕ ਬੇਨਤੀ ਹੈ ਕਿ ਚੈਨਲ ਨੂੰ ਲ- ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਹਰ ਬੰਦਾ ਸ਼ੇਅਰ ਕਰੋ ਪਲੀਜ਼, ਹਰ ਬੰਦਾ ਸ਼ੇਅਰ ਕਰੋ, ਹਰ ਬੰਦਾ ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਇਹਦੇ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਮਿਲਦਾ। ਅਸੀਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਜਿਹੜੀਆਂ ਅਪਡੇਟਡ ਮੈਡੀਕਲ ਦੇ ਵਿੱਚ ਹੈ ਨਾ, ਉਹ ਲੈ ਕੇ ਆਵਾਂਗੇ, ਠੀਕ ਹੈ। ਤੁਸੀਂ ਸਾਨੂੰ ਮੋਟੀਵੇਟਡ ਰੱਖੋ, ਬਸ ਇੰਨਾ ਹੀ ਬਹੁਤ ਆ। ਇਹ ਤੁਹਾਡੀ ਸਾਡੀ ਬਹੁਤ ਵੱਡੀ ਸਪੋਰਟ ਹੋਏਗੀ। ਇਹਦੇ ਨਾਲ ਹੀ ਅੱਜ ਦੀ ਵੀਡੀਓ ਖਤਮ ਕਰਦੇ ਹਾਂ। ਜੈ ਭਾਰਤ, ਜੈ ਵਿਗਿਆਨ।